ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਸਤਿਗੁਰਾਂ ਦੀ ਕਿਰਪਾ ਦੇ ਨਾਲ ਧੰਨ ਸਤਿਗੁਰੂ ਸ੍ਰੀ Guru granth saHib ji ਦੇ ਵਿੱਚ ਦਰਜ ਜਈਏ ਵਾਲੇ ਸ਼ਬਦਾਂ ਦੇ ਸੰਥਿਆ ਤੀਸਰੇ ਭਾਗ ਦੇ ਵਿੱਚ ਸਰਵਣ ਕਰਕੇ ਲਾਭ ਪ੍ਰਾਪਤ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਪਹਿਲਾ ਸ਼ਬਦ ਹੈ ਐੜਾ ਜਈਏ ਹੋੜਾ। ਇਹਦਾ ਉਚਾਰਨ ਕਰਨਾ ਹੈ ਐੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਅਯੋ। ਫਿਰ ਸ਼ਬਦ ਦਾ ਉਚਾਰਨ ਸਮਝੀਏ। ਐੜਾ ਜਈਏ ਹੋੜਾ, ਇਹਦਾ ਉਚਾਰਨ ਬਣੇਗਾ ਐੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਅਯੋ। ਇਸ ਦਾ ਅਰਥ ਹੈ ਆਇਆ। ਇਸ ਦੇ ਸੰਬੰਧ ਦੇ ਵਿੱਚ ਗੁਰਬਾਣੀ ਵਿੱਚ ਪੰਕਤੀ ਦਰਜ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਅਯੋ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਦੂਸਰਾ ਸ਼ਬਦ ਹੈ ਦੱਦੇ ਔਂਕੜ ਜਈਏ ਬਿਹਾਰੀ। ਇਸ ਦਾ ਉਚਾਰਨ ਕਰਨਾ ਹੈ ਦੱਦੇ ਔਂਕੜ ਈੜੀ ਬਿਹਾਰੀ ਦੁਈ ਤੇ ਨਾਲ ਈੜੀ ਬਿਹਾਰੀ ਈ ਬੋਲਣਾ, ਦੁਈ। ਥੋੜਾ ਲੰਮਾ ਕਰਕੇ ਬੋਲਣਾ ਹੈ ਦੁਈ ਦੁਈ। ਛੇਤੀ ਬੋਲਿਆ ਜਾਵੇਗਾ ਕਿਉਂਕਿ ਔਂਕੜ ਲੱਗੀ ਹੈ ਦੱਦੇ ਦੇ, ਦੁਈ। ਦੁਬਾਰਾ ਫਿਰ ਸਮਝੀਏ ਉਚਾਰਨ। ਦੱਦੇ ਔਂਕੜ ਜਈਏ ਬਿਹਾਰੀ, ਉਚਾਰਨ ਹੈ ਦੱਦੇ ਔਂਕੜ ਈੜੀ ਬਿਹਾਰੀ ਈੜੀ ਬਿਹਾਰੀ ਦੁਈ। ਇਹਦਾ ਅਰਥ ਹੈ ਦੂਜੀ। ਪੰਕਤੀ ਹੈ ਗੁਰਬਾਣੀ ਵਿੱਚ ਦਰਜ, ਦੁਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਓ। ਤੀਸਰਾ ਸ਼ਬਦ ਹੈ ਰਾਰਾ ਮੰਮਾ ਜਈਏ ਲਾਂ। ਇਹਦਾ ਉਚਾਰਨ ਇਸ ਤਰ੍ਹਾਂ ਬਣੇਗਾ ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ ਰਮਈਏ ਰਮਈਏ। ਫਿਰ ਉਚਾਰਨ ਸਮਝੀਏ। ਰਾਰਾ ਮੰਮਾ ਜਈਏ ਲਾਂ, ਉਚਾਰਨ ਹੈ ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ ਰਮਈਏ। ਇਹਦਾ ਅਰਥ ਹੈ ਰਮਿਆ ਹੋਇਆ, ਪਰਿਪੂਰਨ, ਸਭ ਥਾਵਾਂ ਤੇ ਵਿਆਪਕ। ਪੰਕਤੀ ਹੈ ਸੋ ਰਮਈਏ ਕਉ ਮਿਲੈ ਨ ਸੁਪਨੈ। ਅਗਲਾ ਸ਼ਬਦ ਹੈ ਅਯਾਨਾ। ਐੜਾ ਈੜੀ ਸਿਹਾਰੀ ਐੜੇ ਕੰਨਾ ਨੰਨੇ ਕੰਨਾ ਆਇਆਨਾ।
ਦੁਬਾਰਾ ਫਿਰ ਸਮਝੀਏ ਉਚਾਰਨ। ਐੜਾ ਯਈਏ ਕੰਨਾ ਨੰਨੇ ਕੰਨਾ। ਉਚਾਰਨ ਹੈ ਐੜਾ ਈੜੀ ਸਿਹਾਰੀ ਐੜੇ ਕੰਨਾ ਨੰਨੇ ਕੰਨਾ। ਆਇਆਨਾ। ਇਸ ਦਾ ਅਰਥ ਹੈ ਬੇਸਮਝ ਬਾਲਕ। ਪੰਕਤੀ ਹੈ ਗੁਰਬਾਣੀ ਵਿੱਚ ਦਰਜ, ਲੋਕ ਪਤੀਨੇ ਕਛੂ ਨ ਹੋਵੈ ਨਾਹੀ RAM ਆਇਆਨਾ। ਅਗਲਾ ਸ਼ਬਦ ਹੈ ਕਾਇਆ, ਕੱਕੇ ਕੰਨਾ ਯਈਏ ਕੰਨਾ। ਇਸ ਦਾ ਉਚਾਰਨ ਹੈ ਕੱਕੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਕਾਇਆ। ਫਿਰ ਸਮਝੀਏ, ਕੱਕੇ ਕੰਨਾ ਯਈਏ ਕੰਨਾ। ਉਚਾਰਨ ਕੱਕੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਕਾਇਆ। ਅਰਥ ਹੈ ਸਰੀਰ। ਗੁਰਬਾਣੀ ਵਿੱਚ ਪੰਕਤੀ ਹੈ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਜਪਜੀ ਸਾਹਿਬ ਦੇ ਵਿੱਚ ਦਰਜ ਹੈ ਪੰਕਤੀ। ਅੱਗੇ ਸ਼ਬਦ ਹੈ ਪੱਪਾ ਯਈਏ ਕੰਨਾ। ਉਚਾਰਨ ਹੈ ਪੱਪਾ ਈੜੀ ਸਿਹਾਰੀ ਐੜੇ ਕੰਨਾ ਪਿਆ। ਅਰਥ ਹੈ ਪਈ ਜਾਂ ਲਿਖਤ। ਇਥੋਂ ਤੱਕ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਕੁਝ ਕੁ ਜਈਏ ਵਾਲੇ ਸ਼ਬਦਾਂ ਨੂੰ ਸਮਝਣਾ ਕੀਤਾ ਹੈ ਸੰਥਿਆ ਦੇ ਰੂਪ ਵਿੱਚ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਸਮੱਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।